ਯਾਰਾਂ ਬੇਲੀਆਂ ਨੂੰ, ਪਰ ਜੋ ਮੇਰੀ ਗਲੀ ਦੇ ਬੰਦੇ ਸੀ ਨਾ ਵੀਰੇ, ਜਿਨ੍ਹਾਂ ਨੂੰ ਮੈਂ ਵਲੌਗ ਸੈਂਡ ਕੀਤਾ ਸੀ, ਉਹਨਾਂ ਵਿੱਚੋਂ ਇੱਕ ਵੀ ਬੰਦਾ ਮੇਰਾ ਫਾਲੋਅਰ ਨਹੀਂ ਗਾ। ਫਾਲੋਅਰ ਮੇਰੇ ਇੱਕ ਗਲੀ ਦੇ ਪਿੱਛੇ ਛੱਡ ਕੇ, ਜਿਨ੍ਹਾਂ ਨੂੰ ਮੈਂ ਸੋਚਿਆ ਨਹੀਂ ਸੀਗਾ ਵੀ ਮੇਰੇ ਫਾਲੋਅਰ ਹੋਣਗੇ, ਉਹ ਬੰਦੇ ਮੇਰੇ ਫਾਲੋਅਰ ਹੈਗੇ ਆ। ਤੇ ਮੇਰੀ ਗਲੀ ਵਿੱਚੋਂ ਇੱਕ ਵੀ ਬੰਦਾ ਮੇਰਾ ਫਾਲੋਅਰ ਨਹੀਂ, ਤੇ ਜੋ ਕਿ ਮੈਂ ਆਪਦੀ ਗਲੀ ਦੇ ਲੋਕਾਂ ਨੂੰ ਬਹੁਤ ਪਿਆਰ ਕਰਦਾ ਵੀ ਹਾਂ। ਇਹ ਇਨਸਾਨੀਅਤ ਆਪਦੇ ਅੰਦਰ ਲੈ ਕੇ ਚੱਲਿਓ। ਕੋਈ ਵੀ ਤੁਹਾਡਾ ਇੱਥੇ ਫਾਇਦਾ ਉਠਾਉਣ ਨਹੀਂ ਆਇਆ। ਜਿਹੜਾ ਤੁਹਾਨੂੰ ਬੰਦਾ ਚੰਗਾ ਨਹੀਂ ਲੱਗਦਾ, ਉਹਨੂੰ ਲਾਈਫ ਤੋਂ ਦੂਰ ਕਰੋ ਤੇ ਆਪਣੇ ਕੰਮ ਤੇ ਧਿਆਨ ਦਿਓ ਵੀਰੇ, ਤੇ ਜ਼ਿੰਦਗੀ ਇੰਜੋਏ ਕਰੋ, ਠੀਕ ਆ। ਹੁਣ ਤੇ ਮੈਂ ਤੁਹਾਨੂੰ ਉਹੀ ਜਿਹੀਆਂ ਗੱਲਾਂ ਦੱਸਾਂਗਾ ਜੋ ਜ਼ਿੰਦਗੀ 'ਚ ਤੁਹਾਨੂੰ ਅਪਲਾਈ ਕਰਨ ਤੋਂ ਬਾਅਦ, ਜੇ ਤੁਸੀਂ ਨਵੀਂ ਜਗ੍ਹਾ ਜਾਂਦੇ ਹੋ, ਜੋ ਮੈਂ ਆਪਣੀ ਜ਼ਿੰਦਗੀ ਵਿੱਚ ਝੱਲੀਆਂ ਜਾਂ ਦੇਖੀਆਂ, ਤੁਹਾਨੂੰ ਉਹ ਝੱਲਣ ਦੀ ਜ਼ਰੂਰਤ ਨਹੀਂ ਪਊਗੀ। ਮੇਰੇ ਚੈਨਲ ਤੇ ਤੁਹਾਨੂੰ ਉਹ ਵੀਡੀਓ, ਉਹ ਗੱਲਾਂ ਸਿੱਖਣ ਨੂੰ ਮਿਲਣਗੀਆਂ। ਹੈਲੋ ਦੋਸਤੋ, ਅੱਜ ਫੇਰ ਇੱਕ ਨਵੇਂ ਵਲੌਗ ਨਾਲ ਤੁਹਾਡੇ ਨਾਲ ਮਿਲੇ ਆ ਤੇ ਇਸ ਵਲੌਗ ਵਿੱਚ ਮੈਂ ਨਾ ਜ਼ਿੰਦਗੀ ਦੀਆਂ ਉਹ ਗੱਲਾਂ ਦੱਸੂਗਾ ਜੋ ਤੁਹਾਨੂੰ ਕੋਈ ਦੱਸੂਗਾ ਨਹੀਂ, ਕਿਉਂਕਿ ਕੋਈ ਵੀ ਚਾਹੁੰਦਾ ਨਹੀਂਗਾ ਕਿ ਤੁਸੀਂ ਵੀ ਦੁਨੀਆ 'ਚ ਅਮੀਰ ਹੋ ਕੇ ਘੁੰਮੋ ਤੇ ਆਪਦੇ ਘਰਦਿਆਂ ਨੂੰ ਚੰਗੀ ਲਾਈਫ ਸਟਾਈਲ ਦਿਓ। ਕੋਈ ਨਹੀਂ ਚਾਹੁੰਦਾ ਲਾਈਫ 'ਚ। ਤੇ ਮੇਰੀਆਂ ਗੱਲਾਂ ਜੋ ਮੈਂ ਅੱਜ ਕਰਨ ਲੱਗਿਆ, ਮੈਂ ਦਿਲ ਤੋਂ ਗੱਲ ਕਰਨ ਲੱਗਿਆ। ਮੈਂ ਹਮੇਸ਼ਾ ਮੇਰਾ ਇੱਕ ਹੀ ਰਿਹਾ ਕਿ ਮੈਂ ਆਪਦੇ ਲੋਕਾਂ ਨਾਲ ਚੰਗਾ ਬਣ ਕੇ ਰਹਾਂ, ਕਿਉਂਕਿ ਯਾਰ ਪੈਸਾ ਇੱਕ ਅਲੱਗ ਜਗ੍ਹਾ ਤੇ ਰਹਿੰਦਾ ਤੇ ਇੱਕ ਪਿਆਰ ਮੁਹੱਬਤ ਇੱਕ ਅਲੱਗ ਜਗ੍ਹਾ ਤੇ ਹੁੰਦੀ ਆ। ਤੇ ਮੈਂ ਇਹ ਵੀਡੀਓ ਜੋ ਬਣਾ ਰਿਹਾ ਨਾ, ਮੈਂ ਅੱਜ ਸੋਚਿਆ ਸੀਗਾ, ਪਹਿਲਾਂ ਮੇਰਾ ਇੱਕ ਚੈਨਲ ਸੀਗਾ ਜਿਹਦੇ ਵਿੱਚ ਮੈਂ ਹਿੰਦੀ 'ਚ ਵਲੌਗ ਬਣਾਉਣਾ, ਕਿਉਂਕਿ ਮੇਰੇ ਯਾਰ ਦੋਸਤ ਬਹੁਤ ਸੀ। ਅੱਜ ਜੋ ਮੈਂ ਇਹ ਵਲੌਗ ਪੰਜਾਬੀ 'ਚ ਬਣਾ ਰਿਹਾ ਨਾ, ਕਿਉਂਕਿ ਵੀਰੇ ਪੰਜਾਬੀ 'ਚ ਮੈਂ ਤਾਂ ਬਣਾ ਰਿਹਾ, ਇਹ ਮੇਰਾ ਪਹਿਲਾ ਵੀਡੀਓ ਆ, ਪਹਿਲਾ ਵਲੌਗ ਆ ਮੇਰਾ। ਮੇਰੀ ਗਲੀ ਦੇ ਲੋਕਾਂ ਨੂੰ, ਮੈਂ ਬੜੇ ਲੋਕਾਂ ਨੂੰ ਸੈਂਡ ਕੀਤਾ ਸੀ, ਉਹ ਜਿਹੜਾ ਹਿੰਦੀ 'ਚ ਮੈਂ ਬਣਾਉਂਦਾ ਸੀ। ਵੀਰੇ, ਪਿੰਡ ਦੇ ਬੰਦੇ, ਪਿੰਡ ਦੇ ਚੱਲ ਠੀਕ ਹੈ, ਮੇਰੇ ਕਈ ਲੋਕਾਂ ਨੂੰ ਨਹੀਂ ਪਤਾ ਹੋਊਗਾ, ਮੇਰੇ ਯਾਰਾਂ ਬੇਲੀਆਂ ਨੂੰ, ਪਰ ਜੋ ਮੇਰੀ ਗਲੀ ਦੇ ਬੰਦੇ ਸੀ ਨਾ ਵੀਰੇ, ਜਿਨ੍ਹਾਂ ਨੂੰ ਮੈਂ ਵਲੌਗ ਸੈਂਡ ਕੀਤਾ ਸੀ, ਉਹਨਾਂ ਵਿੱਚੋਂ ਇੱਕ ਵੀ ਬੰਦਾ ਮੇਰਾ ਫਾਲੋਅਰ ਨਹੀਂ ਗਾ। ਫਾਲੋਅਰ ਮੇਰੇ ਗਲੀ ਦੇ ਪਿੱਛੇ ਛੱਡ ਕੇ, ਜਿਨ੍ਹਾਂ ਨੂੰ ਮੈਂ ਸੋਚਿਆ ਨਹੀਂ ਸੀਗਾ ਵੀ ਮੇਰੇ ਫਾਲੋਅਰ ਹੋਣਗੇ, ਉਹ ਬੰਦੇ ਮੇਰੇ ਫਾਲੋਅਰ ਹੈਗੇ ਆ। ਤੇ ਮੇਰੀ ਗਲੀ ਵਿੱਚੋਂ ਇੱਕ ਵੀ ਬੰਦਾ ਮੇਰਾ ਫਾਲੋਅਰ ਨਹੀਂ, ਤੇ ਜੋ ਕਿ ਮੈਂ ਆਪਦੀ ਗਲੀ ਦੇ ਲੋਕਾਂ ਨੂੰ ਬਹੁਤ ਪਿਆਰ ਕਰਦਾ ਵੀ ਹਾਂ। ਇਹ ਕੋਈ ਦੁਸ਼ਮਣੀ ਕਿਸੇ ਨਾਲ ਨਹੀਂ, ਠੀਕ ਆ ਯਾਰ, ਕਿਸੇ ਦਾ ਹੋਊਗਾ ਵੀ ਅਗਲਾ ਮਨ 'ਚ ਜਾਂ ਟਾਈਮ ਨਹੀਂ ਹੋਊਗਾ, ਉਹਨੇ ਨਹੀਂ ਫੋਲੋ, ਪਰ ਮੈਂ ਪਰਸਨਲੀ ਉਹਨਾਂ ਨੂੰ ਸੈਂਡ ਕੀਤਾ ਸੀ ਵਲੌਗ, ਕਿਸੇ ਨੇ ਮੈਨੂੰ ਫੋਲੋ ਨਹੀਂ ਕੀਤਾ ਵੀਰੇ। ਪਰ ਮੈਂ ਫਿਰ ਦੁਬਾਰਾ ਹੁਣ ਪੰਜਾਬੀ 'ਚ ਵਲੌਗ ਬਣਾਉਣੇ ਚਾਲੂ ਕਰ ਰਿਹਾ। ਜੋ ਮੈਂ ਗੱਲਾਂ ਜ਼ਿੰਦਗੀ ਦੀਆਂ ਕਰੂੰਗਾ, ਬਿਲਕੁਲ ਦਿਲ ਖੋਲ੍ਹ ਕੇ ਕਰੂੰਗਾ। ਜੇ ਤੁਸੀਂ ਮੇਰੀਆਂ ਗੱਲਾਂ ਸੁਣਨ ਤੋਂ ਬਾਅਦ ਜ਼ਿੰਦਗੀ 'ਚ ਆਪਣੀ ਇੰਪਲਾਈ ਕਰੋਗੇ, ਉਸ ਗੱਲਾਂ ਨੂੰ ਜ਼ਿੰਦਗੀ 'ਚ ਲੈ ਕੇ ਉੱਤੇ ਕੰਮ ਕਰੋਗੇ ਨਾ ਵੀਰੇ, ਤੁਸੀਂ 100% ਕਾਮਯਾਬ ਹੋਵੋਗੇ। ਤੁਹਾਨੂੰ ਕਾਮਯਾਬ ਹੋਣ ਤੋਂ ਕੋਈ ਰੋਕ ਵੀ ਨਹੀਂ ਸਕਦਾ। ਦੇਖੋ, ਮੈਂ ਵੀ ਮੁੰਬਈ 'ਚ ਆਇਆ ਸੀ ਨਾ ਅੱਜ ਤੋਂ 10-11 ਸਾਲ ਬਾਅਦ, ਮੈਂ ਵੀ ਇਕੱਲਾ ਉਤਰਿਆ ਸੀ। ਮੈਨੂੰ ਕਿਸੇ ਨੇ, ਕੋਈ ਮੇਰੇ ਘਰ ਦੇ ਇੰਨੇ ਅਮੀਰ ਨਹੀਂ ਕਿ ਜੋ ਮੈਨੂੰ ਇੰਨਾ ਪੈਸਾ ਦਿੱਤਾ ਹੋਵੇ ਜਾਂ ਜਾ Jaspreet ਜਾ ਕੇ ਸੈੱਟ ਹੋ ਜਾ। ਵੀਰੇ, ਜੋ ਮੈਂ ਸਿੱਖਿਆ ਮੁੰਬਈ 'ਚ ਰਹਿ ਕੇ, ਜੋ ਕੰਮ ਕੀਤੇ, ਤੁਸੀਂ ਉਹਨਾਂ ਲੋਕਾਂ ਨਾਲ ਰਹਿਣਾ ਬੰਦ ਕਰ ਦਿਓ, ਜੋ ਲੋਕ ਤੁਹਾਡਾ ਚਾਹੁੰਦੇ ਨਹੀਂ ਕਿ ਤੁਸੀਂ ਚੰਗਾ ਹੋਵੋ। ਪਹਿਲਾਂ ਤਾਂ ਉਹ ਲੋਕਾਂ ਨਾਲ ਬੰਦ ਕਰੋ। ਫਿਰ ਦੂਜਾ ਹੈਗਾ, ਲੈ ਬਾਬੇ, ਹੁਣ ਆਪਾਂ ਪਹੁੰਚ ਗਏ ਆ, ਮੈਂ ਪਹੁੰਚ ਗਿਆ ਤਾਜ ਹੋਟਲ ਦੇ ਕੋਲੇ। ਉਧਰ ਤਾਜ ਹੋਟਲ ਆ, ਇਹ ਇੰਡੀਆ ਗੇਟ ਆ। ਤੇ ਮੁੰਬਈ ਨੇ ਨਾ ਬਹੁਤ ਕੁਝ ਝੱਲਿਆ ਬਾਈ। ਜਿਹੜੀ ਸਿਟੀ ਨੇ ਜਾਂ ਜਿਹੜੇ ਇਨਸਾਨ ਨੇ ਬਹੁਤ ਝੱਲਿਆ ਹੁੰਦਾ ਨਾ, ਉਹ ਬੰਦਾ ਬਹੁਤ ਉੱਤੇ ਜਾਂਦਾ। ਅੱਜ ਮੁੰਬਈ ਦੇ, ਤੁਸੀਂ ਪਹਿਲਾਂ ਮੁੰਬਈ ਆਉਣ ਤੋਂ ਪਹਿਲਾਂ ਨਾ ਮੁੰਬਈ ਬਾਰੇ ਜਾਣੋਗੇ ਨਾ ਕਿ ਮੁੰਬਈ ਨੇ ਕੀ ਕੀ ਝੱਲਿਆ, ਤੇ ਤੁਹਾਨੂੰ ਬੜਾ ਕੁਝ ਪਤਾ ਚੱਲੂ ਯਾਰ, ਇੰਨਾ ਕੁਝ ਝੱਲਿਆ ਇੱਥੇ, ਬਹੁਤ ਕੁਝ ਹੋਇਆ। ਤੇ ਅੱਜ ਮੁੰਬਈ 'ਚ ਬਾਈ ਲੋਕ ਆਉਣ ਨੂੰ ਤਰਸਦੇ ਆ ਤੇ ਲੋਕ ਕਾਮਯਾਬ ਵੀ ਬਹੁਤ ਹੁੰਦੇ ਆ। ਮੈਂ ਵੀ 10 ਸਾਲ ਪਹਿਲਾਂ ਜਦੋਂ ਮੈਂ ਆਇਆ ਸੀ ਵੀਰੇ, ਬੜਾ ਕੁਝ ਸੋਚਦਾ ਹੁੰਦਾ ਸੀਗਾ, ਕੀ ਕਰਾਂਗੇ, ਕੀ ਨਾ ਕਰਾਂਗੇ, ਪਰ ਮੈਨੂੰ ਕੰਮ ਬਹੁਤ ਆਉਂਦੇ ਸੀਗੇ, ਜਿਹਦੇ ਕਰਕੇ ਮੈਂ ਆਪਦੇ ਪੈਰਾਂ ਤੇ ਖੜਾ ਜਲਦੀ ਹੋ ਗਿਆ। ਜ਼ਿੰਦਗੀ 'ਚ ਇਨਸਾਨੀਅਤ ਆਪਦੇ ਅੰਦਰ ਲੈ ਕੇ ਚੱਲਿਓ। ਕੋਈ ਵੀ ਤੁਹਾਡਾ ਇੱਥੇ ਫਾਇਦਾ ਉਠਾਉਣ ਨਹੀਂ ਆਇਆ। ਜਿਹੜਾ ਤੁਹਾਨੂੰ ਬੰਦਾ ਚੰਗਾ ਨਹੀਂ ਲੱਗਦਾ, ਉਹਨੂੰ ਲਾਈਫ ਤੋਂ ਦੂਰ ਕਰੋ ਤੇ ਆਪਣੇ ਕੰਮ ਤੇ ਧਿਆਨ ਦਿਓ ਵੀਰੇ, ਤੇ ਜ਼ਿੰਦਗੀ ਇੰਜੋਏ ਕਰੋ, ਠੀਕ ਆ। ਹੁਣ ਇੱਥੇ ਮੈਂ ਵੀਡੀਓ ਬਣਾਈ ਜਾਂਦਾ, ਮੈਨੂੰ ਕੋਈ ਲੋਕ ਨਹੀਂ ਵੇਖਦੇ, ਸਾਰੇ ਆਪਦੀ ਜ਼ਿੰਦਗੀ 'ਚ ਇੰਜੋਏ ਕਰੀ ਜਾਂਦੇ ਆ। ਕੋਈ ਵੀ ਵੇਖੋਗੇ, ਕਿਸੇ ਨੂੰ ਵੀ ਦੇਖੋਗੇ, ਹਰੇਕ ਬੰਦਾ ਆਪਦੀ ਜ਼ਿੰਦਗੀ 'ਚ ਬਿਜ਼ੀ ਆ ਬਾਈ, ਜਿੱਧਰ ਮਰਜ਼ੀ ਵੇਖ ਲਓ। ਤੇ ਮੈਂ ਵੀਡੀਓ ਬਣਾਈ ਜਾਂਦਾ, ਮੈਨੂੰ ਵੀ ਕੋਈ ਨਹੀਂ ਦੇਖ ਰਿਹਾ, ਕਿਉਂਕਿ ਯਾਰ ਇਹੋ ਜਿਹੀ ਜ਼ਿੰਦਗੀ ਚਾਹੀਦੀ ਆ। ਤੁਸੀਂ ਆਪਦੀ ਜ਼ਿੰਦਗੀ 'ਚ ਬਿਜ਼ੀ ਰਹੋ ਵੀਰੇ, ਤੇ ਫਿਰ ਦੇਖੋ ਲਾਈਫ ਤੁਹਾਡੀ ਚੇਂਜ ਕਿਵੇਂ ਹੁੰਦੀ ਆ। ਮੈਂ ਪਿੰਡਾਂ ਨੂੰ ਕੰਪੇਅਰ ਨਹੀਂ ਕਰ ਰਿਹਾ, ਪਰ ਪਿੰਡਾਂ ਦੀ ਸੋਚ ਦੱਸਦਾ। ਪਿੰਡ 'ਚ ਲੋਕ ਪੜ੍ਹੇ ਲਿਖੇ ਬਹੁਤ ਹੁੰਦੇ ਆ, ਪਰ ਨਾ ਮੋਟੀਵੇਸ਼ਨ ਨਹੀਂ ਹੁੰਦਾ ਉਹਨਾਂ ਵਿੱਚ। ਸਿਰਫ ਮੋਟੀਵੇਸ਼ਨ ਦੀਆਂ ਵੀਡੀਓ ਦੇਖ ਸਕਦੇ ਆ, ਪਰ ਅੰਦਰ ਉਹ ਚੀਜ਼ ਨੂੰ ਲੈ ਕੇ ਨਹੀਂ ਆ ਸਕਦੇ। ਤੁਸੀਂ ਲੈ ਕੇ ਆਓ, ਲੋਕ ਤੁਹਾਡੇ ਬਾਰੇ ਕੁਝ ਗਲਤ ਨਹੀਂ ਸੋਚਦੇ। ਬਾਹਰ ਨਿਕਲੋ, ਠੀਕ ਆ। ਮੈਂ ਅੱਜ ਘੁੰਮਣ ਚੱਲਿਆ, ਮੈਂ ਜਾਊਂਗਾ ਅੰਦਰ ਫੈਰੀ ਰਾਹੀਂ। ਤੇ ਮੈਂ ਹੁਣ ਵੀਡੀਓ ਪੰਜਾਬੀ 'ਚ ਬਣਾਊਂਗਾ ਮੇਰੇ ਇਸ ਚੈਨਲ ਤੇ। ਜੋ ਮੇਰੇ ਨਾਲ ਜੁੜਿਆ ਰਹੂਗਾ, ਮੈਂ ਉਸ ਬੰਦੇ ਦੀ ਜ਼ਰੂਰ ਹੈਲਪ ਕਰੂੰਗਾ। ਤੇ ਮੈਨੂੰ ਕਮੈਂਟ 'ਚ ਕੁਝ ਪੁੱਛਣਾ ਚਾਹਵੇ, ਉਹ ਵੀ ਮੈਂ ਤੁਹਾਨੂੰ ਦੱਸੂਗਾ, ਕਿਉਂਕਿ ਮੈਂ 10-12 ਸਾਲ ਦਾ ਜੋ ਐਕਸਪੀਰੀਅੰਸ ਇਕੱਲੇ ਨੇ ਲਿਆ ਨਾ ਵੀਰੇ ਜ਼ਿੰਦਗੀ 'ਚ, ਉਹ ਤੁਹਾਡੇ ਨਾਲ ਮੈਂ ਸ਼ੇਅਰ ਤਾਂ ਕਰਨ ਲੱਗਿਆ। ਤੁਹਾਡੀ ਜ਼ਿੰਦਗੀ 'ਚ ਕੋਈ ਇਹੋ ਜਿਹਾ ਗੰਦਾ ਬੰਦਾ ਨਾ ਹੋਵੇ ਜੋ ਤੁਹਾਡੇ ਨਾਲ ਰਹੂਗਾ, ਤੁਹਾਨੂੰ ਅੱਗੇ ਵਧਣ ਨਹੀਂ ਦਊਗਾ, ਕਿਉਂਕਿ ਉਹ ਚਾਹੁੰਦਾ ਨਹੀਂ ਤੁਸੀਂ ਉਹ ਤੋਂ ਦੂਰ ਹੋ ਜਾਓ। ਇੱਕ Song ਸੀਗਾ ਪੰਜਾਬੀ 'ਚ, ਕਹਿੰਦੇ ਨਾ, ਜਾਨ ਜਾਨ ਕਹਿਣ ਵਾਲੇ ਉਹੀ ਜਾਨ ਕੱਢ ਲੈਂਦੇ ਵੀਰੇ। ਜਿਹੜੇ ਤੁਹਾਨੂੰ ਜਾਨ ਜਾਨ ਕਹਿੰਦੇ ਨਾ, ਉਹ ਤੁਹਾਡੇ ਦੁਸ਼ਮਣ ਹੋਣਗੇ ਪੱਕਾ। ਕਿਉਂਕਿ ਜ਼ਿੰਦਗੀ 'ਚ ਬੰਦਿਆਂ ਨੂੰ ਅਜਮਾਓ ਕਿ ਤੁਸੀਂ ਐਵੇਂ ਕੈਰੀ ਕਰਕੇ ਘੁੰਮ ਰਹੇ ਹੋ ਲੋਕਾਂ ਨੂੰ, ਕੰਮ ਤਾਂ ਤੁਹਾਡਾ ਹੋਵੇ ਨਾ, ਤਾਂ ਇਹੋ ਜਿਹੇ ਬੰਦਿਆਂ ਤੋਂ ਜ਼ਰੂਰ ਦੂਰ ਰਹੋ। ਜਿਹੜੇ ਬੰਦੇ ਨਸ਼ੇ ਕਰਦੇ ਬਾਈ, ਉਹਨਾਂ ਤੋਂ ਪਹਿਲੀ ਗੱਲ ਦੂਰ ਰਹੋ। ਨਸ਼ਾ ਕੋਈ ਕਿਸੇ ਨੂੰ ਲਾਉਂਦਾ ਨਹੀਂਗਾ, ਪਰ ਫਿਰ ਵੀ ਜਿਹੋ ਜਿਹੇ ਲੋਕਾਂ ਨਾਲ ਰਹੋਗੇ, ਉਹੋ ਜਿਹੇ ਹੋ ਜਾਓਗੇ।
ਮੈਂ ਆਪਦੇ ਉੱਤੇ ਚੀਜ਼ਾਂ ਅਪਲਾਈ, ਆਪਦੇ ਨਾਲ ਕੰਪੇਅਰ ਕਰਕੇ ਤਾਂ ਵੀਡੀਓ ਬਣਾ ਰਿਹਾ ਵੀਰੇ, ਕਿਉਂਕਿ ਮੈਂ ਜ਼ਿੰਦਗੀ 'ਚ ਦੇਖਿਆ, ਉਹ ਤੁਸੀਂ ਨਾ ਦੇਖ ਪਾਓ, ਤਾਂ ਕਰਕੇ ਮੈਂ ਵੀਡੀਓ ਕੰਟੀਨਿਊ ਰੱਖੂੰਗਾ। ਹੁਣ ਅੰਦਰ ਜਾਵਾਂਗੇ ਅਸੀਂ, ਬਹੁਤ ਹੋ ਗਈਆਂ ਗੱਲਾਂ, ਨਾਲੇ ਤੁਹਾਨੂੰ ਮੈਂ ਵਿਊ ਦਿਖਾਊਂਗਾ ਤੇ ਨਾਲੇ ਆਪਾਂ ਵੀਡੀਓ ਵੀ ਕੰਟੀਨਿਊ ਐਵੇਂ ਹੀ ਰੱਖਾਂਗੇ। ਅਸੀਂ ਹੁਣ ਅੰਦਰ ਜਾਵਾਂਗੇ, ਅੰਦਰ ਜਾ ਕੇ ਤੁਹਾਨੂੰ ਮੈਂ ਵੀਡੀਓ ਕੰਟੀਨਿਊ ਰਹੂਗੀ, ਬਣੇ ਰਹੋ ਮੇਰੇ ਚੈਨਲ ਤੇ, ਫਿਰ ਅੱਗੇ ਆਪਾਂ ਮਿਲਦੇ ਆ। ਆਹ ਬੋਟ ਹੈਗੀ ਆ, ਆਹ ਬੋਟ ਤੇ ਆਪਾਂ ਚੱਲਦੇ ਆ। ਤੇ ਅੰਦਰ ਜਾ ਕੇ ਨਾ ਫਿਰ ਵੀਡੀਓ ਬਣਾਉਂਦਾ ਮੈਂ। ਉਹ ਥੱਲੇ ਬੈਠਣ ਦੇਣਗੇ, ਉੱਪਰ ਤਾਂ ਬੈਠਣ ਦੇਣਗੇ। ਚਲੋ ਭਾਈ, ਚੱਲ। रोड पीछे जाके खड़ सकते हो, वहाँ पे तो खड़ सकते हैं। हाँ? प्रॉब्लम नहीं। बैठे किधर फिर? आगे, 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 आगे। लाइफ बोट जय। जगह नहीं है यार।
What did you feel when I called?
ਭਾਈ, ਮੈਂ ਬੋਟ ਤੇ ਚੜ੍ਹਿਆ, ਸੀਟ ਤਾਂ ਮਿਲੀ ਨਹੀਂ ਗੀ ਕਿਉਂਕਿ ਲੋਕ ਬਹੁਤ ਜ਼ਿਆਦਾ ਹੈਗੇ ਅੰਦਰ। ਤੇ ਮੈਂ ਚੱਲ ਠੀਕ ਆ, ਆਪਾਂ ਵੀਡੀਓ ਬਣਾਉਣ ਆਏ ਆ, 2 ਮਿੰਟ ਖੜ੍ਹ ਜਾਂਗੇ, ਕੋਈ ਗੱਲ ਨਹੀਂ। ਤੇ ਇਹ ਬੋਟ ਤੇ ਨਾ ਥੋੜ੍ਹਾ ਹੁਣ ਸਖਤੀ ਜ਼ਿਆਦਾ ਕਰਤੀ। ਪਹਿਲਾਂ ਨਾ ਪਿੱਛੇ ਇੱਕ ਨਿਊਜ਼ ਆਈ ਸੀ, ਉਹ ਪਲਟ ਗਈ ਸੀ, ਲੋਕ ਜ਼ਿਆਦਾ ਬਿਠਾ ਲਏ ਸੀ। ਤੇ ਅਸੀਂ ਉਹਨਾਂ ਥੋੜ੍ਹਾ ਟਾਈਮ ਹੋਰ ਲਾਊਗਾ, ਥੋੜ੍ਹਾ ਅੰਦਰ ਜਾਵਾਂਗੇ। ਅੱਧੇ ਘੰਟੇ ਦੀ ਰੇਟ ਹੈਗੀ ਆ ਤੇ ਇਹਨਾਂ ਨੇ ਮੈਥੋਂ ਲਏ ਆ 130 ਰੁਪਏ। ਥੋੜ੍ਹਾ ਸਟਾਰਟ ਕਰਨਗੇ ਉਹ। ਤੇ ਦੇਖਦੇ ਹਾਂ ਅੰਦਰ ਚੱਲ ਕੇ ਥੋੜ੍ਹਾ ਜਿਹਾ। ਇਹ ਸਮੁੰਦਰ ਦਾ ਵਿਊ ਆ ਤੇ ਇੱਧਰ ਨਾਲ ਹੀ ਤਾਜ ਹੋਟਲ ਹੈਗਾ। ਬਾਈ, ਆਹ ਜਿਹੜੀ ਬੋਟ ਦਿਖਦੀ ਆ ਨਾ, ਆਹ ਨੇਵੀ ਵਾਲਿਆਂ ਦੀ ਬੋਟ ਹੁੰਦੀ ਆ, ਜੋ ਅੰਦਰ ਬਿਨਾਂ ਫਾਲਤੂ ਦਾ ਬੋਟ ਲੈ ਕੇ ਘੁੰਮਦੇ ਆ। ਇਹ ਪੁਲਿਸ ਵਾਲੇ ਹੁੰਦੇ ਆ, ਇਹ ਸੇਫਟੀ ਵਾਸਤੇ ਹੁੰਦੀਆਂ। ਮੈਂ ਜਿਹੜੀ ਉਹ ਬੋਟ ਜਾ ਰਹੀ ਨਾ, ਉਹਦੇ ਬਾਰੇ ਪੁੱਛਿਆ ਸੀਗਾ, ਉਹ ਬੰਦਾ ਮੈਨੂੰ ਕਹਿੰਦਾ 3000 ਰੁਪਏ ਲਊਂਗਾ। ਮੈਂ ਕਿਹਾ ਮੈਂ ਇਕੱਲਾ ਹੈਗਾ, 3000 ਕੀ ਕਰੂੰਗਾ ਦੇ ਕੇ? ਮੈਂ ਕਿਹਾ ਜੇ ਤੂੰ ਅੰਦਰ ਜਾ ਕੇ ਮੈਨੂੰ ਲੈ ਕੇ, ਇਹ ਤੂੰ ਕਹਵੇਂਗਾ ਕਿਨਾਰੇ ਛੱਡਣ ਦਾ ਮੈਂ 6000 ਲਊਂਗਾ, ਤੇ ਮੈਂ ਤੈਨੂੰ ਕਿੱਥੋਂ ਦੇ ਦੂੰਗਾ? ਮੈਂ ਕਿਹਾ ਮੈਂ ਭਾਊ ਇੱਧਰ ਕਹੀਂ। ਫਿਰ ਉਹਨੇ ਮੈਨੂੰ ਛੱਡਤਾ। ਉਹਨੇ ਕਹਿੰਦਾ ਚੱਲ ਠੀਕ ਹੈ, ਇੱਥੇ ਆ। ਮੈਂ ਕਿਹਾ ਚੱਲ ਮੈਂ ਵੀਡੀਓ ਬਣਾਉਣਾ ਹੈ, ਸ਼ਾਮ ਹੋ ਗਈ ਆ, ਇਸ ਬਹਾਨੇ ਵੀਡੀਓ ਬਣਾ ਲਾਂਗੇ ਆਪਾਂ। ਤੇ ਹੁਣ ਸਾਡੀ ਬੋਟ ਚੱਲ ਪਈ ਆ ਤੇ ਬੋਟ ਤੁਸੀਂ ਦੇਖ ਸਕਦੇ ਹੋ, ਪਿੱਛੇ ਤਾਜ ਹੋਟਲ ਹੈਗਾ ਤੇ ਇਹ ਤੁਹਾਡਾ ਭਰਾ, ਇਹ ਸਾਡੇ ਨਾਲ ਮੇਰੇ ਯਾਰ ਤਾਂ ਨਹੀਂ, ਨਵੇਂ ਨਵੇਂ ਦੋਸਤ ਹੋਏ ਆ। ਤੇ ਲੋਕ ਬੈਠੇ ਆ ਇੱਧਰ ਤੇ ਬੋਟ ਚਾਲੂ ਹੋ ਗਈ ਆ। ਤੇ ਇਹਨਾਂ ਨੇ 130 30 ਰੁਪਏ ਲਏ ਆ ਤੇ ਬੋਟ ਆਪਦੇ ਲੋਕੇਸ਼ਨ ਤੋਂ ਨਿਕਲ ਗਈ ਆ ਤੇ ਅਸੀਂ ਚੱਲੇ ਆ। ਥੋੜ੍ਹਾ ਅੰਦਰ ਜਾਂਦੇ ਆ, ਫਿਰ ਵੀਡੀਓ ਤੇ ਕੰਟੀਨਿਊ ਬਣੇ ਰਹੋ। ਤੁਹਾਨੂੰ ਮੈਂ ਇਹੋ ਜਿਹੀਆਂ ਚੀਜ਼ਾਂ ਦੇਖਣ ਨੂੰ ਵੀ ਮਿਲਣਗੀਆਂ ਤੇ ਮੈਂ ਤੁਹਾਨੂੰ ਥੋੜ੍ਹਾ ਸਿਖਾਉਂਦਾ ਵੀ ਰਹੂੰਗਾ ਮੁੰਬਈ 'ਚ ਕਿੱਦਾਂ ਰਹਿਣਾ, ਕੀ ਕਰੋਗੇ ਆ ਕੇ, ਕੀ ਕੰਮ ਸਿੱਖ ਸਕਦੇ ਹੋ ਬਾਈ। ਜਿਹੜੇ ਕੰਮ 'ਚ ਜ਼ਿਆਦਾ ਪੈਸੇ, ਮੈਂ ਤੁਹਾਨੂੰ ਉਹ ਵੀ ਕੰਮ ਦੱਸ ਸਕਦਾ। ਬਸ ਤੁਹਾਨੂੰ ਮਿਹਨਤ ਕਰਨੀ ਆ, ਮਿਹਨਤ ਜ਼ਿਆਦਾ ਨਹੀਂ ਕਰਨੀ, ਥੋੜ੍ਹੀ ਕਰਨੀ ਆ। ਸਮਾਰਟ ਬਣ ਕੇ ਰਹੋ ਹਮੇਸ਼ਾ।
ਅਸੀਂ ਉੱਥੋਂ ਚਾਲੂ ਕੀਤੀ ਆਪਦੀ ਜਰਨੀ ਤੇ ਹੁਣ ਅਸੀਂ ਜਾ ਰਹੇ ਹਾਂ ਅੱਗੇ। ਇਹ ਥੋੜਾ ਵਿੱਚ ਲੈ ਕੇ ਜਾਊਗਾ ਕਿਉਂਕਿ ਸੂਰਜ ਦਾ ਡੁੱਬਣ ਦਾ ਟਾਈਮ ਹੋ ਗਿਆ। ਇਹ ਦੋ ਉਹ ਦਿਖਾ ਕੇ ਲਾਊਗਾ। ਉਹ ਜੋ ਲੋਕ ਬੈਠੇ ਨਾ, ਪਹਿਲਾਂ ਇਹਦੇ ਉੱਤੇ ਬੈਠ ਸਕਦੇ ਸੀ, ਛੱਤਾਂ ਤੇ, ਛੱਤਾਂ ਦੇ ਉੱਤੇ ਆ ਕੇ ਬੈਠ ਸਕਦੇ ਸੀ। ਇਹ ਗੌਰਮੈਂਟ ਨੇ ਨਾ ਬੰਦ ਕਰਤੇ, ਕਿਉਂਕਿ ਜਦੋਂ ਇੱਕ ਬੋਟ ਡੁੱਬੀ ਹੈ ਨਾ ਲੋਕਾਂ ਦੀ ਭਰੀ ਹੋਈ, ਉਹਦਾ ਬੰਦ ਕਰਤਾ। ਤਾਂ ਕਰਕੇ ਲੋਕ ਇਹਦੇ ਅੰਦਰ ਹੀ ਹੁਣ ਖੜਦੇ ਆ, ਬੈਠਦੇ ਆ। ਅਸੀਂ ਹੁਣ ਅੰਦਰ ਜਾ ਰਹੇ ਹਾਂ ਤੇ ਪਿੱਛੋਂ ਦਾ ਤੁਹਾਨੂੰ ਵਿਊ ਦਿਖਾ ਦੇਣਾ ਬਾਬੇ, ਇੱਕ ਨੰਬਰ ਵਿਊ ਹੈ। ਜੇ ਤੁਸੀਂ ਵੀ ਜ਼ਿੰਦਗੀ 'ਚ ਇਦਾਂ ਤਰ੍ਹਾਂ ਘੁੰਮਣਾ, ਤੁਹਾਨੂੰ ਮਿਹਨਤ ਕਰਨੀ ਪੈਣੀ ਹੈ 5 ਕੁ ਸਾਲ ਆਪਦੇ ਤੇ। 5 ਸਾਲ ਮਿਹਨਤ ਕਰਨ ਤੋਂ ਬਾਅਦ ਬਈ ਜੋ ਤੁਸੀਂ ਜ਼ਿੰਦਗੀ ਦੇ ਨਜ਼ਾਰੇ ਲਓਗੇ ਨਾ, ਉਹ ਕੋਈ ਨਹੀਂ ਲੈ ਸਕਦਾ। ਇਹਦੇ ਵਾਸਤੇ ਤੁਹਾਨੂੰ ਕੰਮ ਕਰਨਾ ਪਊ, ਕੰਮ ਸਿੱਖਣਾ ਪਊ ਤੇ ਆਪਦੇ ਮਾਈਂਡ ਸੈਟ ਰੱਖਣਾ ਪਊ ਤੁਸੀਂ ਜ਼ਿੰਦਗੀ 'ਚ ਕੀ ਕਰਨਾ ਹੈ। ਦੁਨੀਆ 'ਚ ਨਿਕਲੋ ਬਾਹਰ, ਨਜ਼ਾਰੇ ਲਓ, ਘੁੰਮੋ। ਮੈਂ ਵੀ ਤੁਹਾਡੇ ਤਰ੍ਹਾਂ ਬਹੁਤ ਇੱਕ ਛੋਟੇ ਜਿਹੇ ਘਰ ਤੋਂ ਆ ਵੀਰੇ। ਮੈਂ ਤਾਂ ਬਹੁਤ, ਸਾਡੇ ਸਾਰੇ ਘਰ ਦੇ ਦਿਹਾੜੀਆਂ ਕਰ ਕਰਕੇ ਹਮੇਸ਼ਾ ਟਾਈਮ ਟਪਾਇਆ ਤੇ ਅੱਜ ਮੈਂ ਬਾਹਰ ਆ ਤੇ ਮੇਰੀ ਮਿਹਨਤ ਨੇ ਮੈਨੂੰ ਲੈ ਕੇ ਆਇਆ। ਹੁਣ ਚੱਲਦੇ ਹਾਂ ਅੱਗੇ ਤੇ ਬਣੇ ਰਹੋ ਵੀਡੀਓ ਤੇ। ਤੇ ਵਿਊ ਦੇਖੋ ਬਾਬੇ, ਇੱਕ ਨੰਬਰ ਵਿਊ ਆ। ਇਹ ਸ਼ਾਮ ਦਾ ਵਿਊ ਹੈਗਾ। आप कहाँ से हो?
उत्तर प्रदेश। हैं? उत्तर प्रदेश, चित्रकूट।
ਆਹ ਖਾਲੀ ਬੋਟ ਜਾ ਰਹੀ ਹੈ। ਹੁਣ ਮੈਂ ਤੁਹਾਨੂੰ ਪਿੱਛੋਂ ਦਾ ਵਿਊ ਦਿਖਾ ਰਿਹਾ, ਕਿਉਂਕਿ ਦਿਨ ਢਲ ਰਿਹਾ ਤੇ ਸ਼ਿਪ ਅੱਗੇ ਅੱਗੇ ਜਾ ਰਹੀ ਆ। ਬਾਈ, ਸੂਰਜ ਡੁੱਬ ਰਿਹਾ ਤੇ ਉੱਧਰ ਤਾਜ ਹੋਟਲ ਆ। ਵਿਊ ਵੇਖੋਗੇ ਨਾ, ਬਹੁਤ ਖਤਰਨਾਕ ਵਿਊ ਹੈਗਾ। ਥੋੜਾ ਪਾਣੀ ਘੱਟ ਹੈਗਾ, ਹੋਰ ਕੁਝ ਨਹੀਂ ਹੈਗਾ। ਜਦੋਂ ਪਾਣੀ ਉਹ ਸਾਹਮਣੇ ਹੈਗਾ ਨਾ, ਉਹਦੇ ਉੱਪਰ ਤੱਕ ਹੁੰਦਾ। ਹੁਣ ਅਸੀਂ ਅੱਗੇ ਵਧ ਰਹੇ ਹਾਂ ਤੇ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਅਸੀਂ ਫੇਰ ਰਿਟਰਨ ਆ ਜਾਵਾਂਗੇ। ਹੁਣ ਅਸੀਂ ਨਾ ਥੋੜਾ ਸਮੁੰਦਰ ਦੇ ਥੋੜਾ ਵਿੱਚ ਜੇ ਆਏ ਆ ਤੇ ਸਮੁੰਦਰ ਦੀਆਂ ਲਹਿਰਾਂ ਵੇਖੋ ਯਾਰ, ਕਿਵੇਂ ਹਿੱਲ ਰਹੀਆਂ। ਮੈਨੂੰ ਤੈਰਨਾ ਆਉਂਦਾ ਤਾਂ ਮੈਂ ਡਰਦਾ ਨਹੀਂ, ਕਿਉਂਕਿ ਪਿੰਡਾਂ ਵਾਲੇ ਜਵਾਕ ਹੁੰਦੇ ਆ, ਜੰਮਦੇ ਨਹਿਰ 'ਚ ਨਹਾਉਣ ਲੱਗ ਜਾਂਦੇ ਆ, ਉਹਨਾਂ ਨੂੰ ਤੈਰਨਾ ਆ ਜਾਂਦਾ। ਪਰ ਇੱਥੋਂ ਦੇ ਲੋਕਾਂ ਨੂੰ ਜ਼ਿਆਦਾ ਨਹਾਉਣਾ ਨਹੀਂ ਆਉਂਦਾ, ਤਾਂ ਮੈਂ ਇੱਥੇ ਥੋੜਾ ਖੜਾ, ਨਹੀਂ ਖੜਨ ਨਹੀਂ ਦਿੰਦੇ ਕੋਲੇ। ਪਾਣੀ ਦੀ ਲਹਿਰਾਂ ਵੇਖੋ ਕਿੰਨੀਆਂ ਖਤਰਨਾਕ ਆ। ਇਹ ਪਾਣੀ ਉੱਪਰ ਨੀਚੇ ਹੋ ਰਿਹਾ ਬਿਲਕੁਲ, ਕਹਿਣ ਦਾ ਮਤਲਬ ਜਿਹੜਾ ਉੱਪਰ ਲੈਵਲ ਹੈਗਾ ਨਾ ਤੇ ਇੱਥੋਂ ਦਾ ਲੈਵਲ ਹੈਗਾ, ਇਹ ਥੋੜਾ ਥੱਲੇ ਨੂੰ ਆ, ਪਰ ਸਾਹਮਣੇ ਉਹ ਪਾਣੀ ਬਹੁਤ ਉੱਚਾ ਹੈਗਾ। ਬਸ ਪਿੰਡਾਂ ਵਾਲੇ 'ਚ ਬਹੁਤ ਹਿੰਮਤ ਹੁੰਦੀ ਆ, ਬਸ ਕਰ ਨਹੀਂ ਸਕਦੇ ਕਿਉਂਕਿ ਉਹ ਗਲਤ ਲੋਕਾਂ ਨਾਲ ਰਹਿੰਦੇ ਆ। ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਹੁੰਦਾ ਉਹ ਨਾਲ ਦੇ ਬੰਦੇ ਸਾਡੇ ਕਿੰਨੇ ਗਲਤ ਆ। ਤੁਸੀਂ ਕਦੇ ਵੀ ਨੋਟਿਸ ਨਹੀਂ ਕੀਤਾ ਹੋਊਗਾ, ਚੰਗੇ ਬੰਦਿਆਂ ਨਾਲ ਰਹੋ, ਚੰਗੇ ਸੋਚੋ, ਜ਼ਿੰਦਗੀ 'ਚ ਕਾਮਯਾਬ ਹੋ, ਆਪਦੇ ਮਾਂ ਪਿਓ ਵਾਸਤੇ ਕੁਛ ਕਰੋ, ਆਪਦੇ ਵਾਸਤੇ ਵੀ ਕੁਛ ਕਰੋ। ਜ਼ਿੰਦਗੀ 'ਚ ਆਏ ਹੋ, ਕੁਛ ਕਰਕੇ ਨਿਕਲੋ, ਕਿਉਂਕਿ ਉਮਰ ਬਹੁਤ ਛੋਟੀ ਆ ਬਾਬੇ। ਹੁਣ ਤਾਂ 50-60 ਸਾਲ ਦੀ ਉਮਰ 'ਚ ਬੰਦਾ ਉੱਪਰ ਚਲਾ ਜਾਂਦਾ। ਪਾਣੀ ਜ਼ਿਆਦਾ ਹੋਣ ਲੱਗ ਬਾਈ, ਉੱਪਰ ਨੀਚੇ ਲਹਿਰਾਂ ਬਹੁਤ ਹੋਣ ਲੱਗ ਗਈਆਂ ਸੀਗੀਆਂ, ਤਾਂ ਕਰਕੇ ਮੈਂ ਬੋਲਣਾ ਬੰਦ ਕਰ ਦਿੱਤਾ ਸੀਗਾ। ਲਹਿਰਾਂ ਦੇਖੋ ਯਾਰ ਬਾਬੇ, ਇੱਧਰ ਦੇਖੋ, ਉਹ ਵਿੱਚੋਂ ਜੇ ਆ ਕੇ ਨਾ ਉੱਥੇ ਬਹੁਤ ਬੜੀਆਂ ਬੜੀਆਂ ਲਹਿਰਾਂ ਆਉਣ ਲੱਗ ਗਈਆਂ ਸੀ। ਇਹ ਲਹਿਰ ਜਦੋਂ ਆਉਂਦੀ, ਜਦੋਂ ਕੋਲੇ ਵੱਡੀ ਸ਼ਿਪ ਟੱਪ ਜੇ ਨਾ, ਤੇ ਇਹ ਹਿੱਲਣ ਲੱਗ ਜਾਂਦੀ ਹੁੰਦੀ ਆ। ਆਹ ਜੋ ਸਮੁੰਦਰ ਵੇਖ ਰਹੇ ਹੋ ਨਾ, ਸੇਮ ਜੇ ਤੁਸੀਂ ਸਮੁੰਦਰ ਵਿੱਚ ਤੈਰਨਾ, ਸਮੁੰਦਰ ਵਿੱਚ ਜੌਬ ਕਰਨੀ ਆ ਜਾਂ ਸਮੁੰਦਰ ਨੂੰ ਗਹਿਰਾਈ ਦੇ ਅੰਦਰ ਜਾਓਗੇ, ਤਾਂ ਸਭ ਨਾਲੋਂ ਪਹਿਲਾਂ ਤੁਹਾਨੂੰ ਤੈਰਨਾ ਸਿੱਖਣਾ ਹੋਊਗਾ। ਐਸੇ ਤਰ੍ਹਾਂ ਹੁੰਦਾ ਜ਼ਿੰਦਗੀ 'ਚ, ਜੇ ਤੁਸੀਂ ਕਾਮਯਾਬ ਹੋਣਾ, ਕੁਝ ਚੀਜ਼ਾਂ ਤੁਹਾਨੂੰ ਸਿੱਖਣੀਆਂ ਪੈਣਗੀਆਂ, ਫਿਰ ਤੁਸੀਂ ਕਾਮਯਾਬ ਹੋ ਪਾਓਗੇ। ਹੁਣ ਜੇ ਮੈਂ ਸਮੁੰਦਰ ਵਿੱਚ ਹੁਣ ਆਇਆ, ਜੇ ਮੈਨੂੰ ਤੈਰਨਾ ਨਹੀਂ ਆਉਂਦਾ, ਤਾਂ ਮੈਂ ਡਰਦਾ, ਇੱਥੇ ਖੜ੍ਹ ਨਹੀਂ ਪਾਉਂਦਾ। ਸੇਮ ਜ਼ਿੰਦਗੀ 'ਚ ਇਹ ਹੁੰਦਾ, ਜੇ ਤੁਸੀਂ ਅੱਗੇ ਵਧਣਾ ਨਾ, ਉਹ ਤੁਹਾਨੂੰ ਜਦੋਂ ਚੀਜ਼ਾਂ ਆਉਣ ਲੱਗ ਜਾਣਗੀਆਂ, ਤੁਸੀਂ ਪੋਜ਼ੀਟਿਵ ਹੋ ਜਾਓਗੇ ਨਾ, ਤਾਂ ਤੁਹਾਨੂੰ ਜੋ ਕੰਮ ਹੋਣਗੇ ਨਾ, ਉਹ ਬੜੇ ਹਲਕੇ ਲੱਗਣਗੇ, ਤੁਹਾਨੂੰ ਕੋਈ ਡੀਮੋਟੀਵੇਟ ਨਹੀਂ ਕਰ ਸਕਦਾ। ਐਸੇ ਤਰ੍ਹਾਂ ਹੁੰਦਾ, ਸਮੁੰਦਰ 'ਚ ਜੌਬ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਟ੍ਰੇਨਿੰਗ ਦਿੱਤੀ ਜਾਂਦੀ ਆ ਵੀ ਤੁਸੀਂ ਸਮੁੰਦਰ 'ਚ ਆਪਦੇ ਆਪ ਨੂੰ ਸੇਫ ਕਿਵੇਂ ਰੱਖਣਾ, ਤੈਰਨਾ ਸਿਖਾਉਣਗੇ। ਉਸੇ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਲੋਕਾਂ ਵਿੱਚ ਲੈ ਕੇ ਆਉਣ ਵਾਸਤੇ ਤੁਹਾਨੂੰ ਪਹਿਲਾਂ ਥੋੜ੍ਹਾ ਆਪਣੇ ਅੰਦਰ ਪੋਜ਼ੀਟਿਵਿਟੀ, ਚੰਗੇ ਕੰਮ ਕਰਨੇ ਪੈਣਗੇ, ਨੀਅਤ ਸਾਫ਼ ਰੱਖੋ, ਫਿਰ ਤੁਸੀਂ ਜ਼ਿੰਦਗੀ 'ਚ ਇਹੋ ਜਿਹੇ ਬਣੋਗੇ, ਲੋਕ ਤੁਹਾਡੇ ਤੋਂ ਪੁੱਛਿਆ ਕਰਨਗੇ, "ਯਾਰ ਤੂੰ ਕਿਵੇਂ ਕਰਤਾ, ਤੂੰ ਤਾਂ ਕਰ ਹੀ ਨਹੀਂ ਸਕਦਾ ਸੀਗਾ।" ਇਹ ਗੱਲਾਂ ਤੁਹਾਡੇ ਨਾਲ ਹੋਣਗੀਆਂ। ਤੇ ਲੋਕ ਜਿਹੜੇ ਤੁਹਾਡੇ ਆਜੂ ਬਾਜੂ ਰਹਿੰਦੇ ਆ, ਤੁਹਾਨੂੰ ਤਾਅਨੇ ਮਿਹਣੇ ਦਿੰਦੇ ਆ, ਉਹ ਓਨਾ ਚਿਰ ਹੀ ਦਿੰਦੇ ਆ ਜਿੰਨੇ ਚਿਰ ਤੁਸੀਂ ਉਹਨਾਂ ਦੇ ਨਾਲ ਹੈਗੇ ਆ, ਉੱਠਦੇ ਬੈਠਦੇ ਹੋ, ਜੂਠਾ ਖਾਂਦੇ ਹੋ। ਜਦੋਂ ਤੁਸੀਂ ਦੂਰ ਹੋ ਗਏ, ਉਹਨਾਂ ਨਾਲ ਗੱਲ ਕਰਨਾ ਬੰਦ ਕਰੋਗੇ, ਫਿਰ ਜੈਲਸੀ ਸ਼ੁਰੂ ਹੋਊਗੀ। ਫਿਰ ਉਹ ਕਹਿਣਗੇ, "ਭੈਣ ਚੋ ਸਾਨੂੰ ਤਾਂ ਤੇਰੇ ਤੇ ਐਵੇਂ ਸੀਗਾ ਵੀ ਤੂੰ ਕਰ ਹੀ ਨਹੀਂ ਸਕਦਾ ਜ਼ਿੰਦਗੀ 'ਚ ਕੁਛ, ਪਰ ਤੂੰ ਕਰ ਦਿਖਾਇਆ।" ਸੇਮ ਐਸੇ ਤਰ੍ਹਾਂ ਹੁੰਦਾ। ਇਹ ਸਮੁੰਦਰ ਵੇਖੋ ਤੇ ਸਮੁੰਦਰ ਦੇ ਲੋ ਨਜ਼ਾਰੇ। ਅੱਜ ਮੈਨੂੰ ਵੀਡੀਓ ਬਣਾ ਕੇ ਬਹੁਤ ਵਧੀਆ ਲੱਗ ਰਿਹਾ, ਕਿਉਂਕਿ ਮੈਂ ਹੁਣ ਸੋਚ ਲਿਆ, ਮੈਂ ਜੋ ਵੀ ਵੀਡੀਓ ਬਣਾਊਂਗਾ ਅੱਜ ਤੋਂ ਬਾਅਦ, ਹਮੇਸ਼ਾ ਆਪਦੇ ਜੋ ਲੋਕ ਉਲਝ ਚੁੱਕੇ ਆ ਨਾ, ਜੋ ਮੇਰੇ ਯੰਗ ਉਮਰ ਦੇ ਬੰਦੇ, ਉਹਨਾਂ ਵਾਸਤੇ ਇਹ ਵੀਡੀਓ ਹੋਇਆ ਕਰੂਗੀ। ਉਹਨਾਂ ਵਾਸਤੇ ਵੀਡੀਓ ਬਣਾਊਂਗਾ, ਉਹਨਾਂ ਵਾਸਤੇ ਹੁਣ ਕੰਮ ਕਰੂੰਗਾ ਅੱਜ ਤੋਂ ਬਾਅਦ। ਮੇਰਾ ਹੁਣ ਮੇਨ ਮੋਟਿਵ ਰਹਿ ਗਿਆ ਵੀਡੀਓ ਬਣਾਉਣਾ, ਲੋਕਾਂ ਨੂੰ ਗਾਈਡ ਕਰਨਾ, ਚੰਗੇ ਲੋਕਾਂ ਦੀ ਨਿਸ਼ਾਨੀ, ਗੰਦੇ ਲੋਕਾਂ ਦੀ ਨਿਸ਼ਾਨੀ, ਸਾਰੀਆਂ ਦੱਸੂੰਗਾ ਬਾਬੇ ਮੈਂ ਤੁਹਾਨੂੰ, ਕਿਉਂਕਿ ਜ਼ਿੰਦਗੀ ਦਾ ਮੈਂ ਜੇ ਐਕਸਪੀਰੀਅੰਸ ਲੈ ਕੇ ਘੁੰਮ ਰਿਹਾ, ਤਾਂ ਤੁਹਾਨੂੰ ਐਕਸਪੀਰੀਅੰਸ ਤੋਂ ਪਹਿਲਾਂ ਹੀ ਜ਼ਿੰਦਗੀ ਜੀਣਾ ਸਿਖਾ ਦੂੰਗਾ ਮੈਂ। ਮੈਂ ਤੁਹਾਨੂੰ ਲਿਖ ਕੇ ਦਿੰਦਾ ਗਾਰੰਟੀ, ਜਿਹੜਾ ਮੇਰਾ ਵੀਡੀਓ ਵੇਖਣ ਤੋਂ ਬਾਅਦ ਬੰਦੇ ਨੂੰ ਲੱਗਿਆ, ਯਾਰ ਨਹੀਂ ਯਾਰ ਸਾਡੇ ਤੋਂ ਹੁੰਦਾ ਨਹੀਂ, ਉਹ ਕਰੂਗਾ ਬੰਦਾ। ਹੁਣ ਅਸੀਂ ਜਾ ਰਹੇ ਹਾਂ ਅੱਗੇ ਤੇ ਇਹ ਬੋਟ ਦੇ ਅੰਦਰ ਦੇ ਨਜ਼ਾਰੇ ਆ ਤੇ ਸੂਰਜ ਡੁੱਬ ਚੁੱਕਿਆ ਹੈ ਤੇ ਆਹ ਮੁੰਡਾ ਮੈਨੂੰ ਕਦੋਂ ਦਾ ਦੇਖੀ ਜਾਂਦਾ, ਇਹ ਸੋਚਦਾ ਪਿਆ ਪਤਾ ਨਹੀਂ ਕੀ ਗੱਲਾਂ ਕਰਦਾ, ਕਿਉਂਕਿ ਮੈਂ ਪੰਜਾਬੀ 'ਚ ਵੀਡੀਓ ਬਣਾ ਰਿਹਾ, ਜੇ ਹਿੰਦੀ 'ਚ ਬਣਾਉਂਦਾ ਤਾਂ ਜ਼ਰੂਰ ਸਮਝ ਆਉਂਦੀਆਂ। ਅਸੀਂ ਹੁਣ ਜਾ ਰਹੇ ਹਾਂ ਅੱਗੇ, ਕਿਉਂਕਿ ਸੂਰਜ ਡੁੱਬ ਚੁੱਕਿਆ ਹੁਣ, ਫਿਲਹਾਲ ਡੁੱਬ ਚੁੱਕਿਆ, ਹਨੇਰਾ ਸ਼ੁਰੂ ਹੋ ਗਿਆ ਹੁਣ।
ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ, ਜਿਹੜਾ ਪਹਿਲਾ ਟਾਈਮ ਸੀ ਨਾ, ਉਸ ਜ਼ਿੰਦਗੀ 'ਚ ਕਾਮਯਾਬ ਹੋਣਾ ਬਹੁਤ ਔਖਾ ਸੀਗਾ। ਜਿਹੜਾ ਹੁਣ ਦਾ ਯੁੱਗ ਹੈਗਾ ਨਾ ਬਾਈ, ਇੰਟਰਨੈਟ ਦਾ ਜ਼ਮਾਨਾ, ਡਿਜੀਟਲ ਹੋ ਚੁੱਕਾ ਹੈ। ਹੁਣ ਤੁਸੀਂ ਬਹੁਤ ਜਲਦੀ ਕਾਮਯਾਬ ਹੋ ਸਕਦੇ ਹੋ। ਹੁਣ ਤੁਹਾਨੂੰ ਨਾ ਹਾਰਡ ਵਰਕ ਕਰਨ ਦੀ ਜ਼ਿਆਦਾ ਜ਼ਰੂਰਤ ਹੈ। ਤਾਂ ਕਰਕੇ ਦੁਨੀਆ 'ਚ ਕੁਝ ਸਿੱਖੋ, ਅੱਗੇ ਵਧੋ, ਚੰਗੇ ਰਹੋ, ਲੋਕਾਂ ਨਾਲ ਵਧੀਆ ਵਿਵਹਾਰ ਕਰੋ ਤੇ ਲਾਈਫ 'ਚ ਤੁਸੀਂ ਅੱਗੇ ਵਧੋਗੇ। ਹੁਣ ਅਸੀਂ ਜਾ ਰਹੇ ਹਾਂ ਤਾਜ ਹੋਟਲ ਵੱਲ। ਉਹ ਤਾਜ ਹੋਟਲ ਦਾ ਵਿਊ ਆ। ਅੱਜ ਦੀ ਵੀਡੀਓ ਅਸੀਂ ਇੱਥੇ ਹੀ ਖਤਮ ਕਰਾਂਗੇ ਤੇ ਜੋ ਵੀ ਮੇਰੇ ਵੀਡੀਓ ਨੂੰ ਦੇਖਣ ਤੋਂ ਬਾਅਦ ਜਰੂਰ ਸਬਸਕ੍ਰਾਈਬ ਕਰਨ, ਤਾਂ ਕਿ ਮੈਨੂੰ ਵੀ ਪਤਾ ਚੱਲ ਸਕੇ ਮੇਰੇ ਨਾਲ ਕਿੰਨੇ ਲੋਕ ਜੁੜੇ ਹੋਏ ਨੇ ਤੇ ਕੌਣ ਦੇਖ ਰਿਹਾ। ਇਹ ਮੈਨੂੰ ਦਿਖਦਾ ਵੀ ਇੱਧਰ ਪਤਾ ਚੱਲ ਜਾਂਦਾ ਹੈ। ਫਿਰ ਵੀ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਅਗਲੀ ਵੀਡੀਓ ਤੇ ਵੇਟ ਕਰਿਓ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਪਹਿਲਾਂ ਮਿਲ ਸਕੇ। ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਆਪਦਾ ਖਿਆਲ ਰੱਖੋ, ਪੋਜ਼ਿਟਿਵ ਰਹੋ। ਮਿਲਦੇ ਹਾਂ ਨੈਕਸਟ ਵਲੌਗ ਤੇ।